ਹੈਲੋ YouTube family, ਸਤਿ ਸ੍ਰੀ ਅਕਾਲ। ਆ ਦੇਖੋ, ਅਸੀਂ ਅੱਜ ਆਪਣੀ ਰੈਸਪੀ ਬਣਾਉਣ ਲੱਗੇ ਆ ਗੋਭੀ। ਬਿਲਕੁਲ ਸਿੰਪਲ ਤਰੀਕੇ, ਬਿਨਾ ਪਿਆਜ਼ਾਂ ਤੋਂ, ਬਿਨਾ ਲਸਣ ਤੋਂ, ਬਿਨਾ ਅਦਰਕ ਤੋਂ, ਬਹੁਤ ਹੀ ਸਿੰਪਲ ਤਰੀਕੇ ਬਣਾਵਾਂਗੇ। ਆ ਵੇਖੋ, ਅਸੀਂ ਸਭ ਤੋਂ ਪਹਿਲਾਂ ਆਪਣੀ ਗੋਭੀ ਧੋ ਕੇ ਰੱਖ ਲਿੱਤੀ ਹੈ, ਵੇਖੋ ਕੱਟ ਕੇ ਬਹੁਤ ਵਧੀਆ ਤਰੀਕੇ। ਤੇ ਅਸੀਂ ਇਹਦੇ ਵਿੱਚ ਸਿਰਫ ਬਿਲਕੁਲ ਧਨੀਆ ਤੇ ਹਰੀਆਂ ਮਿਰਚਾਂ ਪਾਵਾਂਗੇ। ਬਿਲਕੁਲ ਸਿੰਪਲ ਬਣਾਵਾਂਗੇ। ਬੱਚੇ ਸਿੰਪਲ ਗੋਭੀ ਖਾ ਕੇ ਬਹੁਤ ਹੀ ਖੁਸ਼ ਹੁੰਦੇ ਨੇ ਤੇ ਇਹ ਸਵਾਦ ਵੀ ਬਹੁਤ ਬਣਦੀ ਹੈ। ਬਿਨਾ ਅਸੀਂ ਤਲਿਆਂ ਤੋਂ ਇਹ ਗੋਭੀ ਇਸ ਤਰੀਕੇ ਬਣਾਵਾਂਗੇ ਜਿਸ ਤਰੀਕੇ ਬਿਲਕੁਲ ਇਹ ਗੋਭੀ ਤਲੀ ਗਈ ਹੋਈ ਹੈ ਤੇ ਬਹੁਤ ਹੀ ਟੇਸਟੀ ਲੱਗਦੀ ਹੈ। ਇਹਦੇ ਵਿੱਚ ਅਸੀਂ ਬਹੁਤੇ ਮਸਾਲੇ ਵੀ ਨਹੀਂ ਪਾਣੇ ਤੇ ਬਹੁਤ ਹੀ ਤਰੀਕੇ ਤੇ ਬਹੁਤ ਹੀ ਸਵਾਦ ਬਣਾਉਣੀ ਹੈ। ਆਓ ਅਸੀਂ ਹੁਣ ਬਣਾਈਏ ਤੇ ਤੜਕਾ ਲਗਾਈਏ। ਆਓ ਦੇਖੀਏ ਸਿੰਪਲ ਗੋਭੀ। ਆ ਦੇਖੋ, ਅਸੀਂ ਆਪਣੀ ਕੜਾਈ ਧਰ ਦਿੱਤੀ ਹੈ ਗੈਸ ਲਗਾ ਕੇ ਤੇ ਅਸੀਂ ਇਹ ਸਿਰਫ ਸਿੰਪਲ ਵੇਖੋ ਮਸਾਲੇ ਪਾਣੇ ਆ: ਨਮਕ, ਹਲਦੀ, ਜੀਰਾ ਮਸਾਲਾ, ਧਨੀਆ ਮਸਾਲਾ ਤੇ ਗਰਮ ਮਸਾਲਾ। ਅਸੀਂ ਇਹ ਮਸਾਲੇ ਪਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਹੁਣ ਸਭ ਤੋਂ ਪਹਿਲਾਂ ਅਸੀਂ ਆਪਣੇ ਤੇਲ ਪਾ ਲਾਂਗੇ ਕੜਾਈ ਵਿੱਚ। ਜਿੰਨਾ ਕੁ ਸਾਨੂੰ ਤੇਲ ਚਾਹੀਦਾ ਹੈ, ਉਸੇ ਹਿਸਾਬ ਨਾਲ ਅਸੀਂ ਤੇਲ ਪਾਵਾਂਗੇ। ਤੇਲ ਇਹਦੇ ਵਿੱਚ ਥੋੜਾ ਖੁੱਲਾ ਪਾਵਾਂਗੇ ਤਾਂ ਜੋ ਸਾਡੀ ਗੋਭੀ ਬਹੁਤ ਵਧੀਆ ਤਰੀਕੇ ਤਲੀ ਜਾਵੇ। ਆਹ ਦੇਖੋ, ਅਸੀਂ ਤੇਲ ਪਾ ਲਿੱਤਾ। ਤੁਸੀਂ ਵੀ ਉਸੇ ਹਿਸਾਬ ਨਾਲ ਪਾਓ, ਜਿੰਨਾ ਕੁ ਤੁਸੀਂ ਖਾਣਾ ਚਾਹੁੰਦੇ ਹੋ ਉਸੇ ਹਿਸਾਬ ਨਾਲ ਪਾ ਲਓ। ਅਸੀਂ ਤਾਂ ਸਰਸੋਂ ਦੇ ਤੇਲ 'ਚ ਬਣਾਉਂਦੇ ਆ, ਤੁਸੀਂ ਰਿਫਾਈਨਡ ਵੀ ਪਾ ਸਕਦੇ ਹੋ, ਘਿਓ 'ਚ ਵੀ ਬਣਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ। ਬਾਕੀ ਅਸੀਂ ਤੇ ਯੂਜ਼ ਕਰਦੇ ਹਾਂ ਸਰਸੋਂ ਦੇ ਤੇਲ। ਸਰਸੋਂ ਦੇ ਤੇਲ ਵਿੱਚ ਹੀ ਅਸੀਂ ਆਪਣੀ ਗੋਭੀ ਫਰਾਈ ਕਰਾਂਗੇ ਤੇ ਬਣਾਵਾਂਗੇ ਬਹੁਤ ਹੀ ਵਧੀਆ ਤਰੀਕੇ, ਤੇ ਤੁਸੀਂ ਵੀ ਇਸ ਤਰੀਕੇ ਬਣਾਣੀ ਆ ਤੇ ਖਾਣੀ ਆ। ਆ ਦੇਖੋ ਜੀ, ਤੇਲ ਸਾਡਾ ਸੜ ਚੁੱਕਾ ਹੈ। ਸਭ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਗੋਭੀ ਹੈ ਇਹਨੂੰ ਪਾਵਾਂਗੇ, ਇਹਨੂੰ ਫਰਾਈ ਕਰਾਂਗੇ। ਇਹ ਦੇਖੋ, ਅਸੀਂ ਪਾ ਦਿੱਤੀ। ਇਹ ਸਾਡੀ ਗੋਭੀ ਇਸੇ ਤਰੀਕੇ ਫਰਾਈ ਹੋਏਗੀ, ਬਹੁਤ ਹੀ ਵਧੀਆ ਤਰੀਕੇ ਹੋਏਗੀ ਤੇ ਬਹੁਤ ਹੀ ਵਧੀਆ ਲੱਗਦੀ ਹੈ। ਦੇਖੋ, ਅਸੀਂ ਪਾ ਲਿੱਤੀ ਸਾਰੀ ਗੋਭੀ। ਇੱਕੇ ਵਾਰੀ ਪਾ ਲੈਣੀ ਹੈ, ਬਾਰ-ਬਾਰ ਨਹੀਂ ਅਸੀਂ ਪਾਣੀ। ਇੱਕੇ ਵਾਰੀ ਪਾ ਕੇ ਤੇ ਅਸੀਂ ਇਹਨੂੰ ਮਤਲਬ ਬਣਾ ਲੈਣਾ ਤੇ ਫਿਰ ਅਸੀਂ ਇਹਦੇ ਵਿੱਚ ਮਸਾਲੇ ਆਪਣੇ ਜਿਹੜੇ ਹੈ ਅਸੀਂ ਯੂਜ਼ ਕਰ ਲੈਣੇ ਨੇ। ਇਹ ਦੇਖੋ, ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਤਾਂ ਜੋ ਸਾਡੀ ਗੋਭੀ ਬੜੀ ਚੰਗੇ ਤਰੀਕੇ ਤੇਲ 'ਚ ਮਿਕਸ ਹੋ ਸਕੇ ਤੇ ਥੋੜੀ ਜਿਹੀ ਤਲੀ ਜਾ ਸਕੇ। ਤੁਸੀਂ ਵੀ ਇਸੇ ਤਰੀਕੇ ਬਣਾਉਣੀ ਹੈ, ਬਹੁਤ ਵਧੀਆ ਲੱਗਦੀ ਹੈ, ਬਹੁਤ ਟੇਸਟੀ ਬਣਦੀ ਹੈ। ਇੱਕ ਇਹਦੇ ਟਾਈਮ ਨਹੀਂ ਬਹੁਤਾ ਲੱਗਦਾ। ਕੋਈ ਇਹਦੇ ਵਿੱਚ ਅਸੀਂ ਪਿਆਜ਼ ਨਹੀਂ ਪਾਏ, ਕੋਈ ਇਹਦੇ 'ਚ ਅਦਰਕ ਨਹੀਂ ਪਾਇਆ, ਕੋਈ ਇਹਦੇ 'ਚ ਲਸਣ ਨਹੀਂ ਪਾਇਆ, ਬਿਨਾਂ ਪਿਆਜ਼ਾਂ ਤੋਂ ਬਣ ਰਹੀ ਹੈ। ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਦੀ ਹੈ। ਸਭ ਤੋਂ ਪਹਿਲਾਂ ਅਸੀਂ ਇਹਨੂੰ ਚੰਗੀ ਤਰ੍ਹਾਂ ਥੋੜਾ ਜਿਹਾ ਬਣਾ ਲਾਂਗੇ, ਥੋੜੀ ਜਿਹੀ ਲਾਲ ਕਰ ਲਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਮਸਾਲੇ ਪਾਉਣੇ ਨੇ।
ਇੱਕ ਵਾਰ ਅਸੀਂ ਢੱਕਣ ਉਤਾਰ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ, ਉੱਪਰ ਥੱਲੇ ਕਰ ਲਾਂਗੇ, ਤਾਂ ਜੋ ਸਾਡੀ ਥੱਲੇ ਵਾਲੀ ਗੋਭੀ ਵੀ ਚੰਗੀ ਤਰ੍ਹਾਂ ਤਲੀ ਜਾ ਸਕੇ ਤੇ ਬਹੁਤ ਵਧੀਆ ਹੋ ਸਕੇ। ਇਹਨੂੰ ਇਸੇ ਤਰੀਕੇ ਅਸੀਂ ਇੱਕ ਦੋ ਵਾਰ ਹਿਲਾਉਣਾ ਹੈ, ਹਿਲਾ ਕੇ ਤਾਂ ਜੋ ਗੋਭੀ ਕੱਚੀ ਵੀ ਨਾ ਰਵੇ, ਸਾਡੀ ਬਣੀ ਵੀ ਜਾਵੇ ਤੇ ਤਲੀ ਵੀ ਜਾਵੇ। ਇਹਨੂੰ ਇਸੇ ਤਰੀਕੇ ਬਣਾਉਣੀ ਆ ਤੇ ਫਿਰ ਬਣਾ ਕੇ ਖਾਣੀ ਬਹੁਤ ਵਧੀਆ ਲੱਗਦੀ ਹੈ। ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਹੀ ਮਜ਼ਾ ਆਏਗਾ। ਆ ਵੇਖੋ, ਅਸੀਂ ਇੱਕ ਵਾਰ ਫਿਰ ਇਹਨੂੰ ਹਿਲਾ ਲਾਂਗੇ ਬਹੁਤ ਵਧੀਆ ਤਰੀਕੇ ਤੇ। ਹੁਣ ਅਸੀਂ ਇਹਦੇ ਵਿੱਚ ਆਪਣਾ ਨਮਕ, ਮਿਰਚ, ਮਸਾਲਾ ਜਿਹੜਾ ਪਾਣਾ ਹੈ ਉਹ ਅਸੀਂ ਪਾਵਾਂਗੇ, ਤਾਂ ਜੋ ਇਹਦੇ ਵਿੱਚ ਬਿਲਕੁਲ ਮਿਕਸ ਹੋ ਸਕੇ। ਆ ਵੇਖੋ, ਗੋਭੀ ਸਾਡੀ ਲਾਲ ਹੋਣੀ ਸ਼ੁਰੂ ਹੋ ਗਈ ਹੈ, ਦੇਖੋ ਤਲੀ ਜਾ ਰਹੀ ਹੈ, ਬਹੁਤ ਵਧੀਆ ਤਰੀਕੇ ਹੋ ਜਾ ਰਹੀ ਹੈ। ਇਹ ਦੇਖੋ ਤੁਸੀਂ, ਇਸੇ ਤਰੀਕੇ ਤੁਸੀਂ ਬਣਾਓਗੇ ਤੇ ਬਹੁਤ ਹੀ ਵਧੀਆ ਲੱਗਦੀ ਹੈ। ਵੇਖੋ, ਤਲਣੀ ਸ਼ੁਰੂ ਹੋ ਚੁੱਕੀ ਹੈ। ਹੁਣ ਅਸੀਂ ਇਹਦੇ ਵਿੱਚ ਆਪਣੇ ਜਿਹੜੇ ਸਿੰਪਲ ਨਮਕ ਮਸਾਲੇ ਆ, ਅਸੀਂ ਉਹ ਪਾਵਾਂਗੇ। ਕਿੰਨੇ ਕਿੰਨੇ ਪਾਣੇ ਆ ਦੇਖੋ ਤੁਸੀਂ, ਅਸੀਂ ਆਪਣੇ ਅੰਦਾਜ਼ੇ ਦੇ ਨਾਲ ਪਾਣੇ ਆ ਵੀ ਜਿਸ ਹਿਸਾਬ ਦੇ ਨਾਲ ਸਾਨੂੰ ਮਤਲਬ ਸਾਡਾ ਨਮਕ ਸਾਰੀ ਗੋਭੀ ਦੇ ਵਿੱਚ ਮਿਕਸ ਹੋ ਸਕੇ। ਇਹ ਦੇਖੋ, ਲੋੜ ਅਨੁਸਾਰ ਅਸੀਂ ਆਪਣਾ ਹਲਦੀ ਪਾਊਡਰ ਪਾ ਲਾਂਗੇ ਜਿੰਨਾ ਕੁ ਸਾਨੂੰ ਚਾਹੀਦਾ। ਇਹ ਦੇਖੋ, ਇਸੇ ਹੀ ਹਿਸਾਬ ਨਾਲ ਅਸੀਂ ਪਾਵਾਂਗੇ ਜਿਹੜੇ ਸਾਰੀ ਗੋਭੀ ਦੇ ਵਿੱਚ ਮਿਕਸ ਹੋ ਸਕੇ। ਇਹ ਸਾਡਾ ਧਨੀਆ ਪਾਊਡਰ, ਇਹ ਸਾਡਾ ਗਰਮ ਮਸਾਲਾ, ਇੱਕ ਚਮਚਾ ਅਸੀਂ ਗਰਮ ਮਸਾਲੇ ਦਾ ਪਾਵਾਂਗੇ ਤਾਂ ਜੋ ਸਾਡੀ ਗੋਭੀ ਟੇਸਟ ਹੋ ਸਕੇ। ਤੇ ਹਰੀਆਂ ਮਿਰਚਾਂ ਪਾਵਾਂਗੇ ਅਸੀਂ, ਲਾਲ ਮਿਰਚ ਦਾ ਯੂਜ਼ ਨਹੀਂ ਕਰਦੇ। ਆ ਦੇਖੋ, ਇਹ ਸਾਡੀਆਂ ਮਿਰਚਾਂ ਨਾਲ ਹੀ ਇਹਦੇ ਨਾਲ ਬਿਲਕੁਲ ਤਿਆਰ ਹੋ ਜਾਣਗੀਆਂ ਗੋਭੀ ਦੇ। ਹੁਣ ਅਸੀਂ ਪਾਵਾਂਗੇ ਆਪਣਾ ਇੱਕ ਮੈਗੀ ਮਸਾਲਾ। ਆ ਦੇਖੋ, ਮੈਗੀ ਮਸਾਲੇ ਦੇ ਨਾਲ ਗੋਭੀ ਦਾ ਟੇਸਟ ਬਹੁਤ ਹੀ ਵਧੀਆ ਹੋ ਜਾਂਦਾ ਹੈ, ਵੀ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਬਹੁਤ ਮਜ਼ਾ ਆਉਂਦਾ ਹੈ, ਗੋਭੀ ਬਹੁਤ ਹੀ ਜ਼ਿਆਦਾ ਟੇਸਟ ਹੋ ਜਾਂਦੀ ਹੈ। ਤੁਸੀਂ ਖੁਦ ਵੀ ਆਪਣੇ ਦੂਜੇ ਮਸਾਲੇ ਨਹੀਂ ਪਾਓਗੇ, ਪਿਆਜ਼ ਵਗੈਰਾ ਨਹੀਂ ਪਾਓਗੇ, ਤੁਸੀਂ ਇਹੋ ਮਸਾਲੇ ਪਾ ਕੇ ਬਣਾ ਕੇ ਦੇਖੋਗੇ, ਤੁਹਾਨੂੰ ਵੀ ਬਹੁਤ ਹੀ ਟੇਸਟੀ ਲੱਗੇਗੀ ਗੋਭੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਦੇਖੋ, ਤਾਂ ਜੋ ਸਾਡੀ ਸਾਰੀ ਗੋਭੀ ਦੇ ਵਿੱਚ ਮਸਾਲੇ ਚੰਗੀ ਤਰ੍ਹਾਂ ਐਡ ਹੋ ਸਕਣ। ਇਹ ਦੇਖੋ, ਬਹੁਤ ਵਧੀਆ ਬਣਦੀ ਹੈ, ਬਹੁਤ ਟੇਸਟੀ ਬਣਦੀ ਹੈ। ਤਲਣ ਦੀ ਜ਼ਰੂਰਤ ਨਹੀਂ ਹੈ, ਬਿਲਕੁਲ ਹਲਵਾਈਆਂ ਵਾਂਗੂ ਲੱਗੇਗੀ। ਜਿਸ ਤਰੀਕੇ ਬਣਾਓਗੇ ਨਾ, ਇਸ ਤਰ੍ਹਾਂ ਲੱਗੇਗਾ ਜਿਸ ਤਰ੍ਹਾਂ ਕਿਸੇ ਹਲਵਾਈ ਨੇ ਬਣਾਈ ਹੈ। ਬਹੁਤ ਹੀ ਟੇਸਟੀ ਬਣਦੀ ਹੈ। ਹੁਣ ਅਸੀਂ ਇਹਨੂੰ ਬੰਦ ਕਰਕੇ ਰੱਖ ਦਾਂਗੇ ਤਾਂ ਜੋ ਸਾਡੀ ਗੋਭੀ ਥੋੜੀ ਜਿਹੜੀ ਕੱਚੀ ਹੈ ਇਹ ਬਣ ਸਕੇ ਤੇ ਮਸਾਲੇ ਦੇ ਵਿੱਚ ਪੂਰੀ ਤਰ੍ਹਾਂ ਰਲ ਸਕਣ। ਇੱਕ ਵਾਰ ਅਸੀਂ ਫੇਰ ਢੱਕਣ ਉਤਾਰ ਕੇ ਆਪਣੀ ਗੋਭੀ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਦੇਖੋ, ਬਿਲਕੁਲ ਘੱਟ ਹੋ ਗਈ ਹੈ ਗੋਭੀ, ਛਿਉਂ ਗਈ ਹੈ। ਆ ਦੇਖੋ, ਤਲਣੀ ਸ਼ੁਰੂ ਹੋ ਚੁੱਕੀ ਹੈ। ਦੇਖੋ, ਤੇਲ ਛੱਡ ਦਿੱਤਾ ਗੋਭੀ ਨੇ। ਦੇਖੋ ਕਿੰਨਾ ਵਧੀਆ ਤਰੀਕੇ ਆ, ਦੇਖੋ ਬਿਲਕੁਲ ਲਾਲ ਹੋ ਚੁੱਕੀ ਹੈ। ਇਹ ਦੇਖੋ, ਥੱਲੇ ਲੱਗ ਰਹੀ ਹੈ। ਹੁਣ ਅਸੀਂ ਇਹਦੇ ਵਿੱਚ ਆਪਣਾ ਜਿਹੜਾ ਧਨੀਆ ਕੱਟਿਆ ਅਸੀਂ ਉਹ ਐਡ ਕਰਾਂਗੇ। ਇਹ ਦੇਖੋ, ਇਹਨੂੰ ਧਨੀਆ ਪਾਵਾਂਗੇ। ਧਨੀਏ ਦੇ ਨਾਲ ਥੋੜਾ ਟੇਸਟ ਹੋ ਜਾਂਦਾ ਗੋਭੀ ਦਾ, ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਲੱਗਦੀ ਹੈ, ਟੇਸਟੀ ਲੱਗਦੀ ਹੈ। ਇਸੇ ਤਰੀਕੇ ਅਸੀਂ ਬਣਾਵਾਂਗੇ ਤੇ ਖਾਵਾਂਗੇ। ਬਹੁਤ ਹੀ ਆਸਾਨ ਹੈ ਤੇ ਬਹੁਤ ਹੀ ਸਿੰਪਲ ਹੈ ਤੇ ਬਹੁਤ ਹੀ ਜਲਦੀ ਬਣਦੀ ਹੈ। ਦੇਖੋ, ਇਸੇ ਤਰੀਕੇ ਬਣਾਉਣੀ ਹੈ, ਤੁਸੀਂ ਬਣਾਉਣੀ ਹੈ ਤੇ ਖਾਣੀ ਹੈ। ਤੇ ਜੇ ਮੇਰੀ ਗਲਤੀ ਵੀ ਹੋਵੇ ਜਾਂ ਤੁਹਾਨੂੰ ਚੰਗੀ ਨਾ ਲੱਗੇ, ਭਾਵੇਂ ਗਲਤ ਹੋਵੇ ਚਾਹੇ ਸਹੀ ਹੋਵੇ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ। ਜੇ ਮੇਰੀ ਗਲਤੀ ਹੋਏਗੀ ਤਾਂ ਮੈਂ ਅੱਗੇ ਨਾਲੋਂ ਹੋਰ ਵੀ ਸਫਾਈ ਨਾਲ ਬਣਾਉਣ ਦੀ ਕੋਸ਼ਿਸ਼ ਕਰਾਂਗੀ, ਮੇਰੀ ਵਧੀਆ ਤੋਂ ਵਧੀਆ ਚੀਜ਼ ਬਣੇ ਤੇ ਤੁਹਾਨੂੰ ਸਵਾਦ ਲੱਗੇ, ਕਿਉਂਕਿ ਮੈਂ ਗੁੱਸਾ ਨਹੀਂ ਬਿਲਕੁਲ ਕਰਾਂਗੀ, ਕਿਉਂਕਿ ਤੁਸੀਂ ਮੇਰੀ ਗਲਤੀ ਜ਼ਰੂਰ ਕੱਢ ਕੇ ਦੱਸਣੀ। ਜੇ ਚੰਗੀ ਲੱਗੇ ਤਦ ਵੀ ਦੱਸਣਾ, ਜੇ ਨਹੀਂ ਤੁਹਾਨੂੰ ਚੰਗੀ ਲੱਗੇਗੀ ਤਦ ਵੀ ਤੁਸੀਂ ਦੱਸਣਾ, ਕੋਈ ਗੱਲ ਨਹੀਂ, ਮੈਂ ਬਹੁਤ ਖੁਸ਼ ਹੋਵਾਂਗੀ ਤੁਹਾਡੇ ਕਮੈਂਟ ਪੜ੍ਹ ਕੇ। ਪਰ ਤੁਸੀਂ ਮੇਰੀ ਵਲੋਗ ਜ਼ਰੂਰ ਪੂਰਾ ਦੇਖਣਾ ਹੈ ਤੇ ਮੈਨੂੰ ਦੱਸਣਾ ਹੈ ਵੀ ਤੁਹਾਨੂੰ ਗੋਭੀ ਕਿਸ ਤਰੀਕੇ ਦੀ ਲੱਗੀ ਹੈ। ਇਹ ਦੇਖੋ ਜੀ, ਸਾਡੀ ਗੋਭੀ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਵਧੀਆ ਬਣੀ ਹੈ। ਵੇਖੋ, ਬਿਨਾਂ ਤਲਿਆਂ ਤੋਂ, ਵੇਖੋ ਬਿਲਕੁਲ ਲਾਲ ਹੋ ਚੁੱਕੀ ਹੈ, ਬਿਲਕੁਲ ਤਲੀ ਗਈ ਹੈ। ਇਹਨੂੰ ਤਲਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਇਸੇ ਤਰੀਕੇ ਬਣਾਓਗੇ ਤੇ ਤਲੀ ਹੋਈ ਲੱਗੇਗੀ ਤੁਹਾਨੂੰ ਗੋਭੀ। ਤੁਸੀਂ ਬਣਾਉਣੀ ਹੈ ਤੇ ਖਾਣੀ ਹੈ ਤੇ ਮੈਨੂੰ ਜ਼ਰੂਰ ਦੱਸਣਾ ਹੈ। ਜੇ ਤੁਹਾਨੂੰ ਮੇਰੀ ਪਸੰਦ ਆਵੇ ਵੀਡੀਓ ਤੇ ਮੈਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Bye YouTube family, bye.